ਅੱਜ ਗੱਲ ਕਰਾਂਗੇ ਸਿੱਖਾਂ ਦੇ ਪਹਿਲੇ ਬਾਦਸ਼ਾਹ ਦੀ। ਗੁਰੂ ਸਾਹਿਬਾਨਾਂ ਤੋਂ ਬਾਅਦ ਸਿੱਖ ਕੌਮ ਵਿੱਚ ਅਨੇਕਾਂ ਹੀ ਜਰਨੈਲ ਹੋਏ, ਮਹਾਨ ਯੋਧੇ ਹੋਏ, ਵੱਡੇ ਵੱਡੇ ਵਿਦਵਾਨ ਅਤੇ ਅਨੇਕਾਂ ਹੀ ਮਹਾਨ ਸ਼ਹੀਦ ਹੋਏ ਨੇ, ਪਰ ਸੁਲਤਾਨ ਇੱਕੋ ਹੀ ਹੋਇਆ ਹੈ, ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਜਿਨ੍ਹਾਂ ਨੇ ਨਾਦਰ ਸ਼ਾਹ ਅਤੇ ਅਬਦਾਲੀ ਵਰਗਿਆਂ ਨੂੰ ਭਾਜੜਾਂ ਪਵਾ ਦਿੱਤੀਆਂ ਸੀ। ਉਸ ਸਮੇਂ ਦਿੱਲੀ ਦੇ ਤਖਤ ਪਿੱਛੇ ਬਹੁਤ ਸਮੇਂ ਤੋਂ ਲੜਾਈਆਂ ਹੋ ਰਹੀਆਂ ਸੀ। ਸਿੱਖਾਂ ਨੇ ਜਦੋਂ ਦਿੱਲੀ ਨੂੰ ਜਿੱਤਿਆ ਤਾਂ ਜੱਸਾ ਸਿੰਘ ਆਹਲੂਵਾਲੀਆ ਨੂੰ ਕਿਹਾ ਗਿਆ ਕਿ ਤੁਸੀਂ ਤਖਤ 'ਤੇ ਬੈਠੋ, ਪਰ ਗੁਰੂ ਦੇ ਇਸ ਮਹਾਨ ਸਿੱਖ ਨੇ ਦਿੱਲੀ ਦੇ ਤਖਤ ਨੂੰ ਲੱਤ ਮਾਰ ਦਿੱਤੀ ਸੀ। ਅੱਜ ਆਪਾਂ ਗੱਲ ਕਰਾਂਗੇ ਸੁਲਤਾਨ ਉਲ ਕੌਮ ਜੱਸਾ ਸਿੰਘ ਆਹਲੂਵਾਲੀਆ ਬਾਰੇ। ਸ਼ੁਰੂ ਤੋਂ ਗੱਲ ਕਰੀਏ, ਇਹਨਾਂ ਦਾ ਜਨਮ ਤਿੰਨ ਮਈ ਸਤਾਰਾਂ ਸੌ ਅਠਾਰਾਂ ਈਸਵੀ ਵਿੱਚ ਲਾਹੌਰ ਦੇ ਪਿੰਡ ਆਲੂ ਵਿੱਚ ਹੋਇਆ। ਉੱਥੋਂ ਇਹਨਾਂ ਦੇ ਨਾਮ ਨਾਲ ਆਹਲੂਵਾਲੀਆ ਲੱਗਿਆ। ਪਿਤਾ ਦਾ ਨਾਮ ਸਰਦਾਰ ਬਦਰ ਸਿੰਘ ਸੀ। ਜੱਸਾ ਸਿੰਘ ਆਹਲੂਵਾਲੀਆ ਸਿਰਫ ਪੰਜ ਸਾਲ ਦੇ ਹੀ ਸਨ ਜਦੋਂ ਇਹਨਾਂ ਦੇ ਪਿਤਾ ਦਾ ਦੇਹਾਂਤ ਹੋ ਗਿਆ। ਫਿਰ ਇਹਨਾਂ ਨੂੰ ਇਹਨਾਂ ਦੇ ਮਾਤਾ ਜੀ ਦਿੱਲੀ ਲੈ ਜਾਂਦੇ ਹਨ। ਉੱਥੇ ਮਾਤਾ ਸੁੰਦਰੀ ਜੀ ਕੋਲ ਮਾਤਾ ਸੁੰਦਰੀ ਜੀ ਇਹਨਾਂ ਨੂੰ ਪੜ੍ਹਾਉਂਦੇ ਲਿਖਾਉਂਦੇ ਹਨ, ਇਹਨਾਂ ਨੂੰ ਬਹੁਤ ਚੰਗੇ ਤਰੀਕੇ ਨਾਲ ਪਰਵਰਿਸ਼ ਕਰਦੇ ਹਨ। ਪੰਜਾਬ 'ਚ ਇੱਕ ਵਾਰ ਜੱਸਾ ਸਿੰਘ ਆਹਲੂਵਾਲੀਆ ਜੀ ਕੀਰਤਨ ਕਰ ਰਹੇ ਹੁੰਦੇ ਹਨ, ਉੱਥੇ ਇਹ ਨਵਾਬ ਕਪੂਰ ਸਿੰਘ ਦੇ ਨਜ਼ਰੀ ਪੈ ਜਾਂਦੇ ਹਨ। ਨਵਾਬ ਕਪੂਰ ਸਿੰਘ ਇਹਨਾਂ ਤੋਂ ਇੰਨੇ ਪ੍ਰਭਾਵਿਤ ਹੁੰਦੇ ਹਨ ਕਿ ਉਹ ਇਹਨਾਂ ਦੀ ਮਾਤਾ ਜੀ ਸਾਹਮਣੇ ਹੱਥ ਜੋੜ ਕੇ ਕਹਿੰਦੇ ਹਨ ਕਿ ਤੁਸੀਂ ਆਪਣਾ ਪੁੱਤਰ ਮੇਰੀ ਝੋਲੀ ਪਾ ਦਿਓ। ਉਸ ਤੋਂ ਬਾਅਦ ਨਵਾਬ ਕਪੂਰ ਸਿੰਘ ਜੱਸਾ ਸਿੰਘ ਆਹਲੂਵਾਲੀਆ ਨੂੰ ਆਪਣੇ ਨਾਲ ਲੈ ਜਾਂਦੇ ਹਨ। ਉਸ ਸਮੇਂ ਉਹਨਾਂ ਦੀ ਉਮਰ ਸਿਰਫ ਪੰਦਰਾਂ ਸਾਲ ਦੀ ਹੀ ਸੀ। ਪੜ੍ਹੇ ਲਿਖੇ ਤਾਂ ਉਹ ਪਹਿਲਾਂ ਹੀ ਬਹੁਤ ਸੀ। ਫਿਰ ਉਹਨਾਂ ਨੂੰ ਸ਼ਸਤਰ ਵਿੱਦਿਆ ਅਤੇ ਘੋੜ ਸਵਾਰੀ ਸਿਖਾਈ ਜਾਂਦੀ ਹੈ। ਜਦੋਂ ਨਾਦਰ ਸ਼ਾਹ ਭਾਰਤ ਨੂੰ ਲੁੱਟ ਰਿਹਾ ਸੀ ਤਾਂ ਉਸ ਸਮੇਂ ਜੱਸਾ ਆਹਲੂਵਾਲੀਆ ਪੂਰੀ ਜਵਾਨੀ ਵਿੱਚ ਸਨ। ਉਸ ਸਮੇਂ ਸਿੰਘਾਂ ਨੇ ਨਾਦਰ ਸ਼ਾਹ 'ਤੇ ਹਮਲੇ ਕਰ ਕਰ ਬਹੁਤ ਲੁੱਟਿਆ। ਉਸ ਤੋਂ ਬਾਅਦ ਭਾਰਤ ਵਿੱਚ ਅਬਦਾਲੀ ਆਉਂਦਾ ਹੈ। ਉਹ ਭਾਰਤ ਵਿੱਚੋਂ ਮੁਗਲਾਂ ਦੇ ਖਜ਼ਾਨੇ ਅਤੇ ਲੋਕਾਂ ਦੇ ਘਰਾਂ ਦੇ ਵਿੱਚ ਖੜ੍ਹੇ ਪਸ਼ੂ, ਅਨਾਜ ਕੁਛ ਵੀ ਨਹੀਂ ਛੱਡਦਾ ਸੀ, ਸਾਰਾ ਕੁਛ ਲੈ ਜਾਂਦਾ ਸੀ। ਅਬਦਾਲੀ ਜਦੋਂ ਲੁੱਟ ਕੇ ਜਾਂਦਾ ਸੀ ਜੱਸਾ ਸਿੰਘ ਆਹਲੂਵਾਲੀਆ, ਨਵਾਬ ਕਪੂਰ ਸਿੰਘ, ਸਰਦਾਰ ਚੜ੍ਹਤ ਸਿੰਘ, ਇਹਨਾਂ ਨੇ ਅਬਦਾਲੀ ਨੂੰ ਲੁੱਟਣਾ ਸ਼ੁਰੂ ਕਰ ਦਿੱਤਾ। ਇੱਕ ਗੱਲ ਹੋਰ, ਜਦੋਂ ਜਹਾਨ ਖਾਂ ਨੇ ਸ੍ਰੀ ਹਰਿਮੰਦਰ ਸਾਹਿਬ ਦੇ ਸਰੋਵਰ ਨੂੰ ਭਰ ਦਿੱਤਾ ਸੀ, ਤਾਂ ਉਸ ਸਮੇਂ ਜੱਸਾ ਸਿੰਘ ਆਹਲੂਵਾਲੀਆ ਲਾਹੌਰ ਤੋਂ ਦੋ ਸੌ ਅਫਗਾਨੀਆਂ ਨੂੰ ਕੈਦ ਕਰਕੇ ਲਿਆਇਆ ਸੀ ਅਤੇ ਉਹਨਾਂ ਤੋਂ ਸਾਰਾ ਸਰੋਵਰ ਸਾਫ਼ ਕਰਵਾਇਆ ਸੀ। ਜਦੋਂ ਅਬਦਾਲੀ ਦਿੱਲੀ ਆਉਂਦਾ ਹੈ ਤਾਂ ਉਸ ਦਾ ਸਾਹਮਣਾ ਮਰਾਠਿਆਂ ਨਾਲ ਹੁੰਦਾ ਹੈ। ਅਬਦਾਲੀ ਮਰਾਠਿਆਂ ਨੂੰ ਇੰਨੀ ਬੁਰੇ ਤਰੀਕੇ ਨਾਲ ਹਰਾਉਂਦਾ ਹੈ ਕਿ ਉਸ ਤੋਂ ਬਾਅਦ ਮਰਾਠੇ ਦਸ ਸਾਲ ਨਹੀਂ ਉੱਠ ਸਕੇ ਸੀ। ਜਾਂਦਾ ਹੋਇਆ ਉਹਨਾਂ ਦੀਆਂ ਬਾਈ ਸੌ ਧੀਆਂ ਭੈਣਾਂ ਨੂੰ ਚੱਕ ਕੇ ਲੈ ਜਾਂਦਾ ਹੈ। ਮਰਾਠੇ ਫਿਰ ਜੱਸਾ ਸਿੰਘ ਆਹਲੂਵਾਲੀਆ ਕੋਲ ਆਉਂਦੇ ਹਨ, ਆ ਕੇ ਸਾਰੀ ਗੱਲ ਦੱਸਦੇ ਹਨ। ਫਿਰ ਜੱਸਾ ਸਿੰਘ ਆਹਲੂਵਾਲੀਆ ਜਾਂਦੇ ਨੇ ਅਤੇ ਉਹਨਾਂ ਦੇ ਬਾਈ ਸੌ ਧੀਆਂ ਭੈਣਾਂ ਨੂੰ ਛੁਡਵਾ ਕੇ ਲਿਆਉਂਦੇ ਨੇ ਅਤੇ ਆਪਦੇ ਖਰਚੇ 'ਤੇ ਉਹਨਾਂ ਨੂੰ ਘਰ ਛੱਡ ਕੇ ਆਉਂਦੇ ਨੇ। ਇਸ ਤੋਂ ਬਾਅਦ ਹੀ ਅਬਦਾਲੀ ਦੀ ਸਿੱਧੀ ਦੁਸ਼ਮਣੀ ਸਿੰਘਾਂ ਨਾਲ ਹੋਈ ਸੀ। ਫਿਰ ਸਿੰਘ ਲਾਹੌਰ 'ਤੇ ਜਿੱਤ ਕਰਦੇ ਨੇ। ਉਤੋਂ ਹੀ ਜੱਸਾ ਸਿੰਘ ਆਹਲੂਵਾਲੀਆ ਨੂੰ ਅਹੁਦਾ ਮਿਲਿਆ ਸੀ ਸੁਲਤਾਨ ਉਲ ਕੌਮ। ਫਿਰ ਜੱਸਾ ਸਿੰਘ ਆਹਲੂਵਾਲੀਆ ਨੇ ਸਿੱਕਾ ਵੀ ਚਲਾਇਆ ਸੀ, ਜਿਸ ਨੂੰ ਨਾਨਕਸ਼ਾਹੀ ਸਿੱਕਾ ਕਹਿੰਦੇ ਹਨ, ਜੋ ਰਣਜੀਤ ਸਿੰਘ ਤੱਕ ਚੱਲਦੇ ਰਹੇ ਨੇ। ਫਿਰ ਅਬਦਾਲੀ ਨੂੰ ਜਦੋਂ ਪਤਾ ਲੱਗਦਾ ਹੈ ਤਾਂ ਉਹ ਆਪਣੀ ਫੌਜ ਲੈ ਕੇ ਆਉਂਦਾ ਹੈ। ਉਸ ਸਮੇਂ ਸਿੱਖ ਸਿਰਫ ਚਾਲੀ ਪੰਜਾਹ ਹਜ਼ਾਰ ਸਨ। ਉਸ ਦਿਨ ਅਬਦਾਲੀ ਇੱਕ ਦਿਨ ਵਿੱਚ ਵੀਹ ਤੋਂ ਪੱਚੀ ਹਜ਼ਾਰ ਸਿੰਘਾਂ ਨੂੰ ਮਾਰਦਾ। ਇਹ ਦਿਨ ਸਭ ਤੋਂ ਖੂਨੀ ਦਿਨ ਮੰਗਿਆ ਮੰਨਿਆ ਜਾਂਦਾ ਹੈਗਾ ਸਿੱਖ ਇਤਿਹਾਸ ਵਿੱਚ। ਇਸ ਨੂੰ ਵੱਡਾ ਘੱਲੂਘਾਰਾ ਵੀ ਕਹਿੰਦੇ ਹਨ। ਇਸ ਹਮਲੇ ਦੌਰਾਨ ਅਬਦਾਲੀ ਨੂੰ ਵਾਪਸ ਮੁੜਨਾ ਪਿਆ ਸੀ।